ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਵਿੰਦਰ ਕੁਮਾਰ ਆ।
ਤੁਸੀਂ ਸਿਵਲ ਹਸਪਤਾਲ ਆਏ ਆ, ਸੱਟਾਂ ਲੱਗੀਆਂ, ਕੀ ਮਾਮਲਾ ਭਾਈ ਸਾਰਾ?
ਭਾਈ, ਜਿੱਦਾਂ ਨਾ ਉੱਥੇ ਅਸੀਂ ਆਪਣੇ ਅਗਰਵਾਲ ਜਿੱਥੇ ਡੰਪ ਆ ਭਾਈ, ਲੱਕ ਪਲਾਂਟ ਆ ਜਿਹੜਾ।
ਕਿੱਥੇ ਕਰਕੇ?
ਇਹ ਆਪਣੇ ਮਾਧੋਪੁਰ ਕੋਲ।
ਠੀਕ ਹੈ ਜੀ।
ਉਹ ਉਰੇ ਹੀ ਤੇ ਉੱਥੇ ਭਾਈ ਲੈਂਟਰ ਪਾਉਂਦੇ ਸੀਗੇ। ਤੇ ਚਾਰ ਪੰਜ ਬੰਦੇ ਸੀਗੇ ਭਾਈ ਉੱਥੇ ਡਰਾਈਵਰ। ਤੇ ਉਹਨਾਂ ਪੀਤੀ ਖਾਧੀ ਸੀਗੀ। ਤੇ ਉਹਨਾਂ ਦਾ ਕੋਈ ਹੈ ਨਾ ਉੱਪਰ ਉਹ ਜਿਹੜਾ ਉਹ ਆ ਰਿਹਾ ਸੀ ਨਾ ਲੈਂਟਰ, ਤੇ ਉਹ ਭਾਈ ਉਹ ਦੂਜਾ ਕਰ ਰਹੇ ਸੀਗੇ, ਉਹਨੂੰ ਕਦੇ ਗਾਲਾਂ ਗੁਲਾਂ ਕੱਢਦੇ ਸੀਗੇ। ਤੇ ਫਿਰ ਉਹ ਨਾ ਜਾਣੀ ਕਿ ਉੱਪਰ ਚੱਲ ਗਿਆ ਭਾਈ। ਅਸੀਂ ਕਿਹਾ ਭਾਈ ਸਾਡੇ ਕੰਮ 'ਤੇ ਵਿਘਨ ਨਾ ਪਾਓ, ਤੁਸੀਂ ਆਪਣਾ ਪਰੇ ਕਰ ਲਓ ਨਾ, ਲੜੋ ਜਿੱਦਾਂ ਮਰਜ਼ੀ ਭਾਈ।
ਕਾਹਦਾ ਲੈਂਟਰ ਪਾਉਂਦੇ ਸੀਗੇ, ਦੁਕਾਨ ਦਾ ਜਾਂ ਕੋਈ ਘਰ ਦਾ?
ਉੱਥੇ ਪਲਾਂਟ ਆ ਭਾਈ। ਉਹ ਜਾਣੀ ਕਿ ਗੋਦਾਮ ਬਣ ਰਿਹਾ ਭਾਈ।
ਅੱਛਾ, ਉਹਦਾ ਲੈਂਟਰ ਪਾ ਰਹੇ ਸੀ?
ਉਹਦੇ ਲੈਂਟਰ ਪਾ ਰਹੇ ਭਾਈ।
ਤੇ ਰੋਕਿਆ ਕਿਹਨਾਂ ਨੇ ਆ ਕੇ ਤੇ ਮਾਰਿਆ ਕਿਹਨਾਂ ਨੇ ਤੁਹਾਨੂੰ?
ਜਿਹੜੇ ਭਾਈ ਉੱਥੇ ਵਰਕਰ ਆ, ਜਿਹੜੇ ਆਪਣੇ ਡਰਾਈਵਰ ਆ, ਜਿਹੜੇ ਉੱਥੇ ਕੰਡੇ ਭਾਰ ਤੋਲਦੇ ਆ ਨਾ ਭਾਈ, ਉਹ ਪੰਜ ਛੇ ਜਾਣੇ ਆ ਭਾਈ। ਪਹਿਲਾਂ ਤਾਂ ਅੰਦਰ ਉਹਨਾਂ ਨੇ ਕੁੱਟਿਆ। ਮੈਂ ਕਿਹਾ ਭਾਈ ਨਾ ਤੁਸੀਂ ਕਰੋ ਨਾ, ਕਿ ਸਾਡਾ ਕੰਮ ਖਰਾਬ ਹੁੰਦਾ। ਉਹਨਾਂ ਕਹਿੰਦਾ ਤੂੰ ਕੌਣ ਹੁੰਦਾ? ਮੈਂ ਕਿਹਾ ਮੈਂ ਇੱਥੇ ਦੂਜਾ ਆਪਣੇ, ਮੈਂ ਬਾਪੂ ਨਾਲ ਆਇਆ, ਮੇਰਾ ਠੇਕੇਦਾਰੀ ਦਾ ਕੰਮ ਆ, ਕਿ ਤੁਸੀਂ ਨਾ ਏਦਾਂ ਕਰੋ, ਸਾਨੂੰ ਲੈਂਟਰ ਪਾ ਲੈਣ, ਤੁਸੀਂ ਜੋ ਮਰਜ਼ੀ ਕਰੀ ਜਾਓ। ਮੈਂ ਭਾਈ ਬਸ ਇੰਨੀ ਗੱਲ ਕਹੀ, ਉਹਨਾਂ ਨੇ ਮੈਨੂੰ ਬਸ ਫੜ ਲਿਆ ਭਾਈ, ਸਾਰਿਆਂ ਨੇ ਫੜ ਕੇ ਮਾਰਿਆ। ਫਿਰ ਮੈਂ ਬਾਹਰ ਨੂੰ ਭੱਜਿਆ ਭਾਈ, ਫਿਰ ਬਾਹਰ ਪਤਾ ਨਹੀਂ ਕਿੰਨੇ ਜਾਣੇ ਸੀਗੇ ਭਾਈ, ਉਹਨਾਂ ਨੇ ਮਾਰਿਆ, ਮੇਰੇ ਬਾਪੂ ਦੇ ਵੀ ਮਾਰਿਆ ਭਾਈ।
ਤੇ ਕਿਹਨਾਂ ਨੇ ਮਾਰਿਆ, ਨਾਮ ਪਤਾ ਤੁਹਾਨੂੰ? ਬੰਦੇ ਪਛਾਣਦੇ ਆ?
ਨਾ, ਉੱਦਾਂ ਮੈਂ ਪਛਾਣਦਾ ਭਾਈ ਉਹਨਾਂ ਨੂੰ। ਠੀਕ ਆ, ਉੱਥੇ ਕੰਮ ਕਰਦੇ ਆ ਭਾਈ।
ਨਹੀਂ, ਕਿਹੜੀ ਜਗ੍ਹਾ ਤੇ ਕੰਮ ਕਰਦੇ, ਕੀ ਨਾਮ ਆ ਉੱਥੇ ਦਾ ਜਿੱਥੇ ਕੰਮ ਕਰਦੇ ਆ?
ਉੱਥੇ ਭਾਈ ਅਗਰਵਾਲ ਜਿਹੜੇ ਆਪਣੇ ਬਾਸੂ ਹੁਣੀ ਆ ਭਾਈ।
ਅੱਛਾ ਜੀ।
ਠੀਕ ਆ, ਮਾਲਕ ਉੱਥੇ ਦੇ।
ਉਹਨਾਂ ਦੇ ਕੰਮ ਕਰਦੇ ਆ?
ਉਹਨਾਂ ਦੇ ਕੰਮ ਕਰਦੇ ਆ ਭਾਈ।
ਕਾਹਦਾ ਕੰਮ ਕਰਦੇ ਉਹ?
ਉਹ ਭਾਈ ਡਰਾਈਵਰੀ ਦਾ, ਲੱਕ ਪਲਾਂਟ ਦੇ ਜਿੱਦਾਂ ਪਾਉਂਦੇ ਪੂੰਦੇ ਆ, ਉਹ ਆ ਭਾਈ।
ਤੇ ਉਹਨਾਂ ਨੂੰ ਕੀ ਦਿੱਕਤ ਸੀਗੀ, ਤੁਸੀਂ ਕੰਮ ਕਰਦੇ ਸੀ, ਤੁਹਾਨੂੰ ਮਾਰਿਆ, ਕੰਮ 'ਚ ਰੋਕਿਆ?
ਅਸੀਂ ਭਾਈ ਉਹਨਾਂ ਨੂੰ ਰੋਕਿਆ ਕਿ ਨਾ ਕਰੋ, ਸਾਡੇ ਕੰਮ ਤੇ ਵਿਘਨ ਨਾ ਪਾਓ ਜੀ।
ਨਹੀਂ, ਗੱਲ ਕੀ ਹੋਈ ਸੀ, ਕਾਹਤੇ ਵਿਘਨ ਪਾ ਰਹੇ ਸੀ? ਕੋਈ ਪੁਰਾਣੀ ਰੰਜਿਸ਼ ਆ ਉਹਨਾਂ ਨਾਲ?
ਨਹੀਂ, ਸਾਡੀ ਕੋਈ ਰੰਜਿਸ਼ ਨਹੀਂ ਸੀ।
ਫਿਰ ਰੋਕਿਆ ਕਾਹਦੇ ਭਾਜੀ ਉਹਨਾਂ ਨੇ?
ਭਾਈ ਜਿੱਦਾਂ ਉਹ ਬੰਦੇ ਨੂੰ ਮਾਰਦੇ ਸੀਗੇ, ਅਸੀਂ ਕਿਹਾ ਭਾਈ ਤੁਸੀਂ ਆਪਣਾ ਪਰੇ ਕਰ ਲਓ, ਸਾਨੂੰ ਕੰਮ ਕਰਨ, ਉਹ ਸਾਡੇ ਵੱਲ ਨੂੰ ਆ ਗਿਆ ਭਾਈ।
ਕਿਹਨਾਂ ਨੂੰ ਮਾਰਦੇ ਸੀਗੇ?
ਉਹ ਇੱਕ ਬੰਦਾ ਸੀਗਾ ਭਾਈ, ਉਹਨਾਂ ਦਾ ਹੀ ਸੀਗਾ, ਕੰਪਨੀ ਦਾ ਕੋਈ ਬੰਦਾ।
ਠੀਕ ਆ।
ਠੀਕ ਆ ਭਾਈ, ਸਾਡੀ ਕੋਈ ਰੰਜਿਸ਼ ਨਹੀਂ ਸੀਗੀ ਉਹਨਾਂ ਨਾਲ ਭਾਈ, ਉਹਨਾਂ ਨੇ ਇੰਨਾ ਪੰਜ ਛੇ ਜਾਣੇ ਭਾਈ ਅੰਦਰ ਸੀਗੇ ਜੀ।
ਕਿੰਨੇ ਜਣਿਆਂ ਨੇ ਮਾਰਿਆ ਤੁਹਾਨੂੰ?
ਠੀਕ ਆ, ਬਾਕੀ ਬਾਹਰ ਸੀਗੇ ਭਾਈ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਤੋਂ?
ਉਹਨਾਂ ਕੋਲ ਭਾਈ ਇੱਕ ਖੰਡਾ ਸੀਗਾ ਭਾਈ, ਸਰੀਏ ਦੀ ਰੋਡ ਸੀਗੀ ਭਾਈ, ਬੈਸਬਾਲ ਸੀਗਾ ਭਾਈ। ਠੀਕ ਆ ਭਾਈ, ਉਹ ਹੋਰ ਪਤਾ ਨਹੀਂ ਕੀ ਕੀ ਸੀਗਾ, ਮੈਨੂੰ ਇੰਨਾ ਇਹ ਭਾਈ ਥੋੜਾ ਟਾਈਮ ਹੀ ਹੋਇਆ ਹੋਣਾ ਭਾਈ, ਘੰਟਾ 2 ਘੰਟੇ ਪਹਿਲਾਂ ਗੱਲ ਆ।
ਕਿੰਨੇ ਕੁ ਵਜੇ ਦੀ ਘਟਨਾ ਇਹ? ਤੇ ਤੁਹਾਨੂੰ ਮਾਰਿਆ ਇਕੱਲੇ ਨੂੰ ਜਾਂ ਕੋਈ ਹੋਰ ਵੀ ਜ਼ਖਮੀ?
ਹੋਰ ਵੀ ਸੀਗੇ, ਜਿੱਦਾਂ ਸਾਡੇ ਵਰਕਰ, ਉਹਨਾਂ ਦੇ ਵੀ ਮਾਰਿਆ ਭਾਈ। ਚਲੋ ਉਹਨਾਂ ਨੇ ਆਪਣੀ ਜਾਨ ਬਚਾ ਕੇ ਖੱਤੇ ਖੁੱਤੇ 'ਚ ਭੱਜ ਗਏ ਭਾਈ। ਉਹਨਾਂ ਨੇ ਪੀਤੀ ਹੋਈ ਹੈਗੀ ਆ ਭਾਈ। ਤੇ ਉਹ ਸਾਨੂੰ ਕਹਿੰਦੇ ਸਾਨੂੰ ਕੌਣ ਹੱਥ ਲਾ ਜੂਗਾ, ਅਸੀਂ 20-20 ਸਾਲ ਹੋ ਗਏ ਕੰਮ ਕਰਦੇ ਨੂੰ ਇੱਥੇ। ਕਹਿੰਦਾ ਸਾਡੇ 'ਚ ਬਹੁਤ ਆ, ਆ ਜਾਓ ਜਿੰਨੇ ਆਉਣਾ।
ਠੀਕ ਹੈ।
ਹਾਂਜੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜੀ ਇਹ ਗੁੰਡਾਗਰਦੀ?
ਇਨਸਾਫ ਦਿੱਤਾ ਜਾਵੇ ਭਾਈ ਯਾਰ।
ਤੇ ਕਿਸੇ ਦਾ ਕੋਈ ਨਾਮ ਵਗੈਰਾ ਜਾਣਦੇ ਹੋ?
ਨਾਮ ਵਗੈਰਾ ਨਹੀਂ ਜਾਣਦੇ ਭਾਈ, ਉੱਥੇ ਕੰਮ ਕਰਦੇ, ਮੈਂ ਪਛਾਣ ਲੂੰਗਾ ਜਦੋਂ ਪੁਲਿਸ ਆਪਣੀ ਕਾਰਵਾਈ ਕਰੂਗੀ।
ਤੇ ਕੋਈ ਫੋਟੋ ਵਗੈਰਾ ਹੋਵੇ ਤੁਹਾਡੇ ਕੋਲ?
ਫੋਟੋ ਭਾਈ ਉਹਨਾਂ ਕੋਲ ਸ਼ਾਇਦ ਉੱਥੇ ਕੈਮਰੇ ਲੱਗੇ ਆ ਭਾਈ, ਕੈਮਰੇ 'ਚ ਸਾਰਾ ਕੁਝ ਪਤਾ ਲੱਗ ਜਾਣਾ ਕੀ ਕੀ ਗੱਲ ਹੋਈ ਹੈ।
ਮਾਰ ਕੁੱਟ ਤੋਂ ਇਲਾਵਾ ਕੋਈ ਭੰਨ ਤੋੜ ਕੀਤੀ ਹੋਵੇ ਕਿਸੇ ਚੀਜ਼ ਦੀ?
ਨਹੀਂ, ਭੰਨ ਤੋੜ ਤਾਂ ਨਹੀਂ ਭਾਈ ਕੀਤੀ ਹੈਗੀ ਆ, ਜਾਣੀ ਕਿ ਐਵੇਂ ਇੱਕ ਚੈਨ ਸੀਗੀ ਭਾਜੀ। ਚੈਨ ਪਤਾ ਨਹੀਂ ਹੁਣ ਉਹਨਾਂ ਨੇ ਰੱਖ ਲਈ ਜਾਂ ਕਿੱਦਾਂ ਚੱਕ ਲਈ, ਪਤਾ ਨਹੀਂ ਉਹਦੇ ਚੱਕਰ 'ਚ। ਪੈਸੇ ਵੀ ਸੀਗੇ ਥੋੜ੍ਹੇ ਜਿਹੇ ਮੈਂ ਲੇਬਰਾਂ ਨੂੰ ਦੇਣ ਨੂੰ ਭਾਜੀ, ਠੀਕ ਆ, ਮੈਂ ਪੈਸੇ ਇੱਥੋਂ ਲੈ ਕੇ ਗਿਆ ਸੀਗਾ ਜੀ, ਉਹ ਵੀ ਲੈ ਕੇ ਉਹ ਥੋੜ੍ਹੇ ਜਿਹੇ ਹੈਗੇ ਆ।
ਕਿੰਨੀ ਜਣੀ ਲੇਬਰ ਕੰਮ ਕਰਦੀ ਸੀ ਤੁਹਾਡੇ ਇੱਥੇ ਠੇਕੇ?
ਸਾਡੇ ਲੇਬਰ ਭਾਈ ਹੈਗੇ ਆ ਉੱਥੇ 10 ਕੁ ਜਣੇ ਸੀਗੇ ਭਾਈ।
ਤੇ ਉਹਨਾਂ ਚੋਂ 10 ਨੂੰ ਕਿੰਨਿਆਂ ਨੂੰ ਮਾਰਿਆ?
ਭਾਈ ਜਾਣੀ ਕਿ ਅਸੀਂ ਚਾਰ ਜਣੇ ਥੱਲੇ ਸੀਗੇ ਭਾਈ, ਜਿੱਦਾਂ ਅਸੀਂ ਆਪਣੇ ਬਾਪੂ ਸੀਗਾ, ਮੈਂ ਸੀਗਾ, ਹੋਰ ਮੁੰਡੇ ਸੀਗੇ ਭਾਈ। ਉਹ ਜਾਣੀ ਕਿ ਉਹ ਵੀ ਜਾਨ ਜੂਨ ਬਚਾ ਕੇ ਭੱਜ ਗਏ ਭਾਈ। ਉਹਨਾਂ ਕੋਲ ਹਥਿਆਰ ਕਰਕੇ ਸਰੀਏ ਸੂਰੀਏ ਜੋ ਵੀ ਸੀ ਉਹਨਾਂ ਕੋਲ ਸੀਗਾ ਭਾਈ।
ਠੀਕ ਹੈ। ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਲੋਹਾ ਸਿੰਘ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਬਿਹਾਰ ਦੇ।
ਨਹੀਂ, ਇੱਥੇ ਕਿੱਥੇ ਰਹਿ ਰਹੇ ਪੰਜਾਬ 'ਚ?
ਚਿਚਰਾੜੇ।
ਤੇ ਕੀ ਮਾਮਲਾ ਹੋਇਆ ਜਿਹੜਾ ਅੱਜ ਸਿਵਲ ਹਸਪਤਾਲਾਂ 'ਚ ਸੱਟਾਂ ਲੱਗੀਆਂ?
ਉੱਥੇ ਅਸੀਂ ਕੰਮ ਕਰ ਲੈਂਟਰ ਪਾਉਂਦੇ ਸੀ ਜੀ।
ਕਿਹੜੀ ਜਗ੍ਹਾ ਤੇ ਪਾਉਂਦੇ ਸੀਗੇ?
ਉਹ ਮਾਧੋਪੁਰ ਰੋਡ ਤੇ ਸੀਮੈਂਟ ਵਾਲਾ ਗੋਦਾਮ ਨਹੀਂ ਹੈ?
ਹਾਂਜੀ।
ਉੱਥੇ ਕੇ ਪਾਉਂਦੇ ਸੀ ਜੀ।
ਤੇ ਕੀ ਕਾਰਨ ਹੋਇਆ ਲੜਾਈ ਝਗੜੇ ਦਾ?
ਉਹ ਬੰਦਾ ਲੜਦੇ ਸੀ ਲੋਕ। ਮੈਂ ਕਿਹਾ, "ਭਾਜੀ, ਖਰੋੜ ਨਾ ਪਾਓ, ਲੈਂਟਰ ਪਾਉਂਦੇ ਆ, ਕੋਈ ਨੁਕਸਾਨ ਹੋ ਜਾਊਗਾ ਸਾਡੇ।" ਉਹ ਬੰਦਾ ਪਹਿਲੇ ਤਾਂ ਚੱਲ ਗਿਆ। ਉਹ ਬਾਅਦ ਚ ਉੱਪਰੋਂ ਬੰਦਾ ਜਦ ਆਧਾ ਪੈ ਗਿਆ ਸੀਮੈਂਟ ਲੈਂਟਰ, ਉਹ ਬੰਦੇ ਨੇ ਮਾਰਿਆ, ਉਹ ਬੰਦੇ ਨੂੰ ਮਾਰਨੇ ਲੱਗ ਗਿਆ।
ਨਹੀਂ, ਕੀ ਵਜ੍ਹਾ ਹੋਈ ਮਾਰਨ ਦੀ ਲੈਂਟਰ ਪਾਉਂਦੇ ਵੇਲੇ?
ਉਹ ਪਤਾ ਨਹੀਂ ਕੀ ਵਜ੍ਹਾ ਹੋਇਆ ਉਹਨਾਂ ਕੇ। ਅਸੀਂ ਕਿਹਾ, "ਭਾਜੀ, ਨਾ ਮਾਰੋ ਕਿਸੇ ਨੂੰ, ਨਾ ਕਰੋ, ਗਲਤ ਨਾ ਕਰੋ ਕਿਸੇ ਨਾਲ। ਅਸੀਂ ਗਲਤ ਨਹੀਂ ਕਰਦੇ ਤੁਸੀਂ, ਨਾ ਅਸੀਂ ਕਰਦੇ ਆ। ਅਸੀਂ ਕੰਮ ਕਰਨੇ ਦਿਓ ਸਾਨੂੰ।" ਇਹ ਉਹ ਬੰਦੇ ਪਹਾੜੀਏ ਥੇ, ਉਹਨਾਂ ਦਾ ਡਰਾਈਵਰ ਹੈਗਾ।
ਨਹੀਂ, ਜਿਨ੍ਹਾਂ ਦੇ ਡਰਾਈਵਰ ਆ, ਕਿੱਥੇ ਦੇ ਡਰਾਈਵਰ ਆ, ਕਿਹੜੀ ਕੰਪਨੀ ਦੇ ਡਰਾਈਵਰ ਆ ਉਹ?
ਉਹ ਲੁੱਕ ਪਲਾਂਟ ਕੇ ਹੈਗਾ।
ਕੀ ਨਾਮ ਆ ਉਹਨਾਂ ਦਾ?
ਉਹ ਅਗਰਵਾਲ।
ਤੇ ਉੱਥੇ ਡਰਾਈਵਰ ਉਹਨਾਂ ਦੇ, ਉਹਨਾਂ ਦੇ ਕੀ ਦੁਸ਼ਮਣੀ ਤੁਹਾਡੇ ਨਾਲ ਕਿ ਤੁਹਾਨੂੰ ਲੈਂਟਰ ਪੈਂਦੇ ਤੇ ਤੁਹਾਨੂੰ ਜਾਣਦੇ ਸੀਗੇ?
ਦੁਸ਼ਮਣੀ ਤਾਂ ਕੁਛ ਨਹੀਂ ਥਾ ਜੀ। ਨਹੀਂ ਜੀ, ਅਸੀਂ ਤਾਂ ਕੰਮ ਕਰਨੇ ਗਏ ਥੇ ਲੈਂਟਰ ਪਾਉਣੇ। ਪਹਿਲੇ ਵੀ ਕਰਦੇ ਥੇ, ਚੁੱਪ ਕਰਕੇ ਅਸੀਂ ਕਰਦੇ ਥੇ, ਆ ਜਾਂਦੇ ਥੇ। ਅਸੀਂ ਰਾਤ ਨੂੰ ਲੈਂਟਰ ਪਾਉਣੇ ਨੂੰ ਮੰਨਦਾ ਹੀ ਨਹੀਂ ਥੇ। ਇਹ ਲੋਕ ਕਹਿੰਦੇ ਰਾਤ ਨੂੰ ਪਾਓ।
ਨਹੀਂ, ਤੁਸੀਂ ਕੰਮ ਕਰਦੇ ਸੀ, ਉਹਨਾਂ ਨੇ ਆ ਕੇ ਤੁਹਾਨੂੰ ਮਾਰਿਆ, ਕੋਈ ਗੱਲ ਤਾਂ ਹੋਈ ਹੋਊਗੀ?
ਨਹੀਂ, ਕੋਈ ਗੱਲ ਨਹੀਂ ਅਸੀਂ ਕੀਤਾ। ਮੈਂ ਉਹ ਕਿਸੇ ਬੰਦੇ ਨੂੰ ਮਾਰਦੇ ਸੀ ਉਹ ਲੋਕ। ਮੈਂ ਕਿਹਾ, "ਭਾਜੀ, ਪਰੇ ਜਾ ਕੇ ਉਧਰ ਲੜਾਈ ਕਰੋ।"
ਅੱਛਾ, ਉਹ ਕਿਸੇ ਨਾਲ ਮਾਰਦੇ ਪਏ ਸੀ, ਲੜਦੇ ਸੀ ਤੇ ਤੁਸੀਂ ਉਹਨਾਂ ਨੂੰ ਰੋਕਿਆ ਜਾ ਕੇ ਕਿ ਨਾ ਕਰੋ?
ਹਾਂ, ਤੇ ਸਾਨੂੰ ਖਰੋੜ ਨਾ ਪਾਓ, ਅਸੀਂ ਕੰਮ ਕਰਨਾ ਸੀ, ਸ਼ੁਭ ਕੰਮ ਕਰਨਾ।
ਤੇ ਇੰਨੀ ਗੱਲ ਦੇ ਵਿੱਚ ਤੁਹਾਨੂੰ ਵੀ ਮਾਰਨਾ ਸ਼ੁਰੂ ਕਰਤਾ?
ਮੈਨੂੰ ਵੀ ਮਾਰਨਾ ਸ਼ੁਰੂ ਹੋਇਆ, ਮੇਰੇ ਮੁੰਡੇ ਨੂੰ ਮਾਰਨਾ ਸ਼ੁਰੂ ਕਰ ਦਿਆ। ਮੇਰੇ ਬੰਦੇ ਸੇ ਛੇ ਸੱਤ ਬੰਦੇ, ਉਹਨਾਂ ਨੂੰ ਵੀ ਮਾਰਨੇ ਲੱਗੇ।
ਤੇ ਕਿੰਨੀ ਲੇਬਰ ਸੀ ਤੁਹਾਡੇ ਕੋਲ ਜਿਨ੍ਹਾਂ ਨੂੰ ਜਦ ਮਾਰਿਆ ਜਾਂ ਕਿੱਦਾਂ?
ਅਸੀਂ ਹੈਗਾ ਸੱਤ ਅੱਠ ਬੰਦੇ।
ਤੇ ਕਿਹਨਾਂ ਕਿਹਨਾਂ ਨੂੰ ਸੱਟਾਂ ਲੱਗੀਆਂ?
ਮੈਨੂੰ ਜ਼ਿਆਦਾ, ਮੁੰਡੇ ਕੇ ਜ਼ਿਆਦਾ ਲੱਗਿਆ, ਮੈਨੂੰ ਮਾਰਿਆ ਕੁੱਟਿਆ ਜ਼ਿਆਦਾ, ਦੋਨੋਂ ਕੇ ਜ਼ਿਆਦਾ ਕੁੱਟਿਆ, ਬਾਕੀ ਕੇ ਕੁਛ ਮਾਰਿਆ ਨਹੀਂ। ਉਹਨੂੰ ਇੱਕ ਲੇਬਰ ਨੂੰ ਮਾਰਿਆ।
ਤੇ ਠੇਕੇਦਾਰੀ ਤੁਸੀਂ ਕਰਦੇ ਆ?
ਹਾਂਜੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜੀ ਇਹ ਗੁੰਡਾਗਰਦੀ ਹੈ?
ਇਨਸਾਫ ਮਿਲੇ।
ਕੋਈ ਨਾਮ ਵਗੈਰਾ ਜਾਣਦੇ ਹੋ ਜਿਨ੍ਹਾਂ ਨੇ ਤੁਹਾਨੂੰ ਮਾਰਿਆ?
ਨਹੀਂ ਜੀ, ਅਸੀਂ ਨਹੀਂ ਜਾਣਦੇ।
ਪਛਾਣਦੇ ਹੋ ਤੁਸੀਂ ਉਹਨਾਂ ਨੂੰ?
ਹਾਂ, ਪਛਾਣਦੇ ਆ, ਉਹਦਾ ਪਛਾਣ।
ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਤੁਹਾਨੂੰ ਮਾਰਿਆ?
ਉਹਨਾਂ ਨੇ 10-12 ਜਣੇ ਰਹੇ।
ਕੀ ਕੀ ਹਥਿਆਰ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਇਹ ਨਹੀਂ ਦੇਖਿਆ ਮੈਂ ਭਾਜੀ, ਮੈਂ ਡੰਡੇ ਲੈ ਕੇ ਉੱਥੇ ਡੰਡੇ ਬਾਲੇ ਡੰਡੇ ਸਾਰੇ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਭਾਜੀ, ਇਹਨਾਂ ਦਾ ਚੇਤਾ ਨਹੀਂ।
ਹੁਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਦੀ?
1 ਘੰਟਾ, 1.5 ਘੰਟਾ ਪਹਿਲੇ।
ਠੀਕ ਹੈ। ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜਿਹੜਾ ਇੱਕ ਪੇਸ਼ੈਂਟ ਆਇਆ ਆ?
ਅੱਜ ਲੜਾਈ ਝਗੜੇ ਨਾਲ ਚਚਰਾਲੀ ਦਾ ਰਹਿਣ ਵਾਲਾ ਇੱਕ ਮੁੰਡਾ ਆਇਆ, ਉਹਦੇ ਸੱਟਾਂ ਵੱਜੀਆਂ, ਉਹਦਾ ਪਰਚਾ ਕੱਟਿਆ ਜਾ ਰਿਹਾ।
ਤੇ ਕਿੰਨੀਆਂ ਕੁ ਸੱਟਾਂ ਡਾਕਟਰ ਸਾਹਿਬ ਉਹਦੀਆਂ?
ਹੈਗੀਆਂ ਤਿੰਨ ਚਾਰ ਹੈਗੀਆਂ।
ਤੇ ਸਿਹਤ ਉਹਦੀ ਹਾਲਤ ਕਿੱਦਾਂ, ਠੀਕ ਹੈ?
ਠੀਕ ਹੈ, ਸਟੇਬਲ।
ਤੇ ਉਹਨਾਂ ਨੂੰ ਰੱਖਿਆ ਜਾਂ ਕਿਤੇ ਰੈਫਰ ਕਰਤਾ?
ਐਡਮਿਟ ਕੀਤਾ ਜੀ।
ਠੀਕ ਹੈ ਡਾਕਟਰ ਸਾਹਿਬ।